ਹਾਂਜੀ, ਤਾਂ ਅੱਜ ਦੀ ਇਹ ਖਬਰ ਪੰਜਾਬੀ ਇੰਡਸਟਰੀ ਨਾਲ ਜੁੜੀ ਹੋਈ ਹੈ। Jay randhawa ਜੋ ਕਿ ਇੱਕ ਗਾਇਕ, ਫਿਲਮ ਐਕਟਰ ਅਤੇ ਟੈਲੀਵਿਜ਼ਨ ਹੋਸਟ ਹਨ, ਉਹਨਾਂ ਨਾਲ ਇੱਕ ਫਿਲਮ ਦੀ ਸ਼ੂਟਿੰਗ ਦੇ ਸਮੇਂ ਇੱਕ ਹਾਦਸਾ ਵਾਪਰਿਆ ਹੈ। ਪੂਰੀ ਖਬਰ ਜਾਣਦੇ ਹਾਂ। Jay randhawa Amritsar ਦੇ ਇੱਕ ਪਿੰਡ ਵਿੱਚ ਆਪਣੀ ਨਵੀਂ ਫਿਲਮ ਇਸ਼ਕਨਾਮਾ ਛਪੰਜਾ ਦੀ ਸ਼ੂਟਿੰਗ ਕਰ ਰਹੇ ਸਾਂ ਹੁੰਦੇ ਹਨ, ਤਾਂ ਜਦੋਂ ਉਹ ਇੱਕ ਐਕਸ਼ਨ ਸੀਨ ਕਰ ਰਹੇ ਹੁੰਦੇ ਹਨ ਤਾਂ ਸਟੰਟ ਸਮੇਂ ਕ੍ਰੇਨ ਵਿੱਚ ਕੁਝ ਤਕਨੀਕੀ ਖਰਾਬੀ ਦੇ ਕਾਰਨ ਉਹ ਸਹੀ ਢੰਗ ਨਾਲ ਛੱਤ 'ਤੇ ਲੈਂਡ ਕਰਨ ਦੀ ਬਜਾਏ ਕੰਧ ਨਾਲ ਟਕਰਾ ਜਾਂਦੇ ਹਨ, ਜਿਸ ਨਾਲ ਉਹਨਾਂ ਦੇ ਸਿਰ ਵਿੱਚ ਭਾਰੀ ਝਟਕਾ ਲੱਗਾ ਅਤੇ ਤੁਰੰਤ ਉਹਨਾਂ ਨੂੰ ਹਸਪਤਾਲ ਵਿੱਚ ਲਿਜਾਇਆ ਜਾਂਦਾ ਹੈ ਅਤੇ ਉਹਨਾਂ ਦੇ ਸਿਰ ਦਾ ਚੈੱਕਅਪ ਕੀਤਾ ਜਾਂਦਾ ਹੈ ਕਿ ਕੋਈ ਡੂੰਘੀ ਸੱਟ ਤਾਂ ਨਹੀਂ ਲੱਗੀ। ਪਾਈ ਗਈ ਜਾਣਕਾਰੀ ਮੁਤਾਬਿਕ ਹੁਣ Jay randhawa ਸਹੀ ਹਾਲਤ ਵਿੱਚ ਹਨ ਅਤੇ ਉਹਨਾਂ ਦੀ ਦੇਖਭਾਲ ਕੀਤੀ ਜਾ ਰਹੀ ਹੈ। ਫੈਨਜ਼ ਅਤੇ ਹੋਰ ਕਈ ਸਾਰੇ ਲੋਕ ਉਹਨਾਂ ਲਈ ਸ਼ੁਭ ਕਾਮਨਾਵਾਂ ਅਤੇ ਦੁਆਵਾਂ ਕਰ ਰਹੇ ਹਨ। ਹਾਂਜੀ, ਤਾਂ ਇਹ ਸੀ ਜੀ ਅੱਜ ਦੀ ਖਬਰ। ਇੱਦਾਂ ਦੀਆਂ ਹੋਰ ਖਬਰਾਂ ਜਾਣਨ ਲਈ ਸਾਡੇ ਚੈਨਲ Informative punjab ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ।